ਸ਼ੰਭੂ ਮੋਰਚੇ ਦੀਆਂ ਇਸ ਵੇਲੇ ਦੀਆਂ ਤਾਜ਼ੀਆਂ ਤਸਵੀਰਾਂ ਨੇ। ਦੇਖੋ, ਜਦੋਂ ਪ੍ਰਸ਼ਾਸਨ ਕਹਿੰਦੇ ਵੀ ਹੈ ਨਾ ਆਪਣਾ ਕੰਮ ਕਰਨਾ ਚਾਹੇ, ਫੇਰ ਕਿਸੇ ਕੰਮ 'ਚ ਦੇਰੀ ਨਹੀਂ। ਉਹੀ ਹਰਿਆਣਾ ਆ, ਉਹੀ ਹਰਿਆਣੇ ਨੇ ਜਿਹੜੀਆਂ ਆਪਣੀਆਂ ਕੰਧਾਂ ਨੇ ਉਹ ਭੰਨਤੀਆਂ, ਟ੍ਰੈਫਿਕ ਵੀ ਸ਼ੁਰੂ ਹੋ ਗਈ ਆ। ਰਾਤੋਂ ਰਾਤ ਕਿਸਾਨ ਠਾਲ ਤੇ ਕਿਸਾਨਾਂ ਨੂੰ ਇੱਕ ਵਾਰੀ ਕਹਿ ਲਓ ਕਿ ਵਾਰਨਿੰਗ ਤੱਕ ਨਹੀਂ ਦਿੱਤੀ ਗਈ। ਮੇਰੇ ਨਾਲ ਨੇ ਕਿਸਾਨ ਨੇ, ਲੰਗਰ ਵੀ ਇੱਥੇ ਲਾਇਆ ਹੋਇਆ। ਬਾਈ ਜੀ, ਆਪਣੇ ਬਾਰੇ ਦੱਸੋ, ਤੁਹਾਡਾ ਇੱਥੇ ਮਤਲਬ ਲੰਗਰ ਦੀ ਸੇਵਾ ਸੀਗੀ ਜਾਂ ਜਥੇਬੰਦੀ ਵੱਲੋਂ ਸੀਗੇ?
ਸਾਡਾ ਜੀ ਕਾਰ ਸੇਵਾ ਗੁਰਦੁਆਰਾ ਲਖਨੌਰ ਸਾਹਿਬ, ਇਹ ਮਹਾਂਪੁਰਖ ਬਾਬਾ ਪੰਥ ਰਤਨ ਬਾਬਾ ਹਰਵੰਸ ਸਿੰਘ ਜੀ ਦਿੱਲੀ ਵਾਲਿਆਂ ਵੱਲੋਂ ਇੱਥੇ ਸੀ ਲੰਗਰ ਤੇਰਾਂ ਫਰਵਰੀ ਤੋਂ ਲਗਾਤਾਰ ਲਾਇਆ ਹੋਇਆ ਸੀ। ਸਾਨੂੰ ਕੋਈ ਵਾਰਗ ਨਹੀਂ ਦਿੱਤੀ ਵੀ ਤੁਸੀਂ ਆਪਣਾ ਸਮਾਨ ਇੱਥੋਂ ਪੁੱਟ ਲਓ। ਸਾਡਾ ਇੱਥੇ ਸੈੱਟ ਵਗੈਰਾ ਕਾਫੀ ਲਗਾਇਆ ਹੋਇਆ, ਸਾਰਾ ਉੱਧਰ ਸੁੱਟਿਆ ਪਿਆ ਸੀ, ਦੇਖਣ ਆਏ ਆ। ਹੁਣ ਹੁਣ ਸਾਨੂੰ ਟੀਵੀ ਰਾਹੀਂ ਪਤਾ ਲੱਗਿਆ ਵੀ ਇੱਥੇ ਆਪਣਾ ਸਮਾਨ ਤੁਸੀਂ ਲੈ ਜਾ ਸਕਦੇ ਹੋ। ਅਸੀਂ ਉੱਥੇ ਆਏ ਸ਼ੰਭੂ, ਉੱਥੇ ਸਾਨੂੰ ਕਹਿੰਦੇ ਸੀ ਪੰਜ ਬੰਦੇ ਸੀ, ਕਹਿੰਦੇ ਇੱਕ ਬੰਦਾ ਅੱਗੇ ਜਾਊਗਾ।
ਹੂੰ ਅੱਛਾ।
ਅਸੀਂ ਕਹਿ ਸੁਣ ਕੇ ਮਿੰਨਤਾਂ ਕਰਕੇ ਦੋ ਬੰਦੇ ਆਏ। ਅਸੀਂ ਕਿਹਾ ਵੀ ਦੋ ਬੰਦੇ ਤਾਂ ਜਾਣ ਦੇ, ਇੱਕ ਡਰਾਈਵਰ ਜਾਊਗਾ, ਇੱਕ ਮੈਂ ਜਾਵਾਂਗਾ ਨਾਲ। ਫਿਰ ਉਹਨਾਂ ਨੇ ਜਾਣ ਦਿੱਤਾ। ਅੱਗੇ ਗੱਡੀ ਵੀ ਸਾਡੀ ਸਿਰੇ ਨਹੀਂ ਆਉਣ ਦਿੱਤੀ, ਅੱਗੇ ਜਾ ਕੇ ਫਿਰ ਸਾਡੀ ਗੱਡੀ ਖੜ੍ਹਾ ਤੀ।
ਨਾਲੇ ਇਹ ਮੇਰੇ ਪਹਿਲਾਂ ਇਹ ਇਹ ਮੇਨ ਇਸ ਲੰਗਰ 'ਚ ਸਟੇਜ ਤੇ ਸਭ ਤੋਂ ਨੇੜੇ ਹੀ ਲੰਗਰ ਪੈਂਦਾ ਹਨਾ?
ਹਾਂਜੀ ਹਾਂਜੀ, ਬਿਲਕੁਲ ਇਹੀ ਲੰਗਰ ਨੇੜੇ ਸੀ। ਸਾਰੀ ਸੰਗਤ ਇੱਥੇ ਆ ਕੇ ਲੰਗਰ ਛਕਦੀ ਸੀ। ਸਾਰਾ ਇੱਥੇ ਸਿਸਟਮ ਸੀ, ਸਾਰਾ ਉਹਨਾਂ ਨੇ ਤੋੜ ਕੇ ਉੱਧਰ ਸੁੱਟਤਾ।
ਮਤਲਬ ਇਹ ਇਹ ਲੰਗਰ 'ਚ ਕਿੰਨਾ ਤੁਹਾਡੇ ਹਿਸਾਬ ਨਾਲ ਵੀ ਕਿੰਨਾ ਕੁ ਸਮਾਨ ਇੱਥੇ ਸਿੱਧਾ ਪਿਆ ਸੀਗਾ, ਜਾਂ ਇੱਥੇ ਭਾਂਡੇ ਬਰਤਨ ਬਹੁਤ ਕੁਝ ਸਮਾਨ ਬਹੁਤ ਹੋਣਾ, ਸਿਲੰਡਰ ਵੀ ਹੋਣੇ ਆ ਜਾਂ ਹਨਾ ਚੁੱਲ੍ਹੇ ਵੀ ਹੋਣੇ ਆ?
ਕਾਫੀ ਸਮਾਨ ਸੀ ਸਾਡਾ ਇੱਧਰ, ਲੰਗਰ ਦਾ ਜਿੰਨਾ ਸਮਾਨ ਹੁੰਦਾ ਹੈ ਸਾਰਾ ਹੀ ਸੀ। ਅਸੀਂ ਕੁਝ ਨਹੀਂ ਇੱਥੇ ਲੈ ਗਏ। ਇੱਥੋਂ ਕੌਣ ਚੱਕ ਕੇ ਲੈ ਗਿਆ, ਕੀ ਬਣਿਆ, ਸਾਨੂੰ ਕੁਝ ਨਹੀਂ ਪਤਾ।
ਹੁਣ ਤੁਸੀਂ ਆ ਕੇ ਦੇਖਿਆ, ਤੁਹਾਨੂੰ ਕੀ ਲੱਭਿਆ ਇੱਥੋਂ?
ਇੱਥੇ ਕੁਝ ਨਹੀਂ, ਕਬਾੜ ਦੇ ਵਿੱਚ ਥੋੜ੍ਹਾ ਸੈੱਟ ਦੇ ਚੈਨਰ ਜੇ ਟਿੰਨਾਂ ਜੀ ਦਿਖਦੇ ਔਰ ਕੁਝ ਨਹੀਂ ਇੱਥੇ ਹੈਗਾ।
ਹਾਂ,
ਸਾਰਾ ਸਮਾਨ ਸਾਡਾ ਇੱਥੇ ਚਲਾ ਗਿਆ, ਕਿੱਥੇ ਗਿਆ ਇਹ ਪ੍ਰਸ਼ਾਸਨ ਦਾ ਇੱਕ ਸਾਨੂੰ ਕੋਈ ਪਤਾ
ਤੁਸੀਂ ਪੁੱਛਿਆ ਕਿਸੇ ਨੂੰ ਵੀ ਭਾਈ ਸਾਨੂੰ ਸਾਡਾ ਸਮਾਨ ਤਾਂ ਦੱਸ ਦਿਓ ਕਿੱਥੇ ਹੈ?
ਨਹੀਂ। ਸਾਨੂੰ ਤਾਂ ਆਉਣ ਤੋਂ ਵੀ ਰੋਕਦੇ ਸੀ, ਕਹਿੰਦੇ ਉੱਧਰ ਅਫਸਰ ਨੇ ਆਉਣਾ, ਅਸੀਂ ਸੜਕ ਕਲੀਅਰ ਕਰਕੇ ਦੇਣੀ ਆ, ਤੁਸੀਂ ਗੱਡੀ ਸਾਈਡ ਤੇ ਲਾਓ। ਅਸੀਂ ਗੱਡੀ ਵੀ ਮੇਰੇ ਖਿਆਲ ਤੋਂ ਡੇਢ ਕਿਲੋਮੀਟਰ ਥੱਲੇ ਗੱਡੀ ਲਾ ਕੇ ਅਸੀਂ ਪੈਦਲ ਆਏ ਇੱਥੇ ਤੱਕ। ਹਾਂ,
ਇੱਥੇ ਤੁਹਾਡੇ ਆਲੇ ਦੁਆਲੇ ਫਿਰ ਜਿਹੜਾ ਹੈ ਨਾ, ਤੁਸੀਂ ਜਦੋਂ ਪਹਿਲਾਂ ਸਭ ਕੁਝ ਇੱਥੇ ਸੀਗਾ ਤਾਂ ਆਲੇ ਦੁਆਲੇ ਵੀ ਲੋਕਾਂ ਦੀਆਂ ਟਰਾਲੀਆਂ ਟੈਂਟ ਲੱਗੇ ਹੋਣੇ ਆ, ਮਤਲਬ ਤੁਹਾਨੂੰ ਕੀ ਲੱਗਦਾ ਵੀ ਨੁਕਸਾਨ ਲੋਕਾਂ ਦਾ ਸਭ ਦਾ ਹੀ ਚੰਗਾ ਕਰਿਆ ਹੋਣਾ?
ਬਹੁਤ ਜ਼ਿਆਦਾ ਨੁਕਸਾਨ ਹੈ ਜੀ। ਹਾਂ, ਨੇੜੇ ਤੇੜੇ ਆਪਣਾ ਤਾਂ ਇੱਥੇ ਚਲੋ ਏਸੀ ਵਗੈਰਾ ਨਹੀਂ ਸੀ, ਜਿਹੜੀ ਟਰਾਲੀਆਂ ਸਾਡੇ ਨੇੜੇ ਸੀ ਤਕਰੀਬਨ ਸਾਰਿਆਂ 'ਚ ਏਸੀ ਲੱਗੇ ਹੋਏ ਸੀ, ਸਾਰਾ ਉਹਨਾਂ ਦਾ ਐਲ ਸੀ ਡੀ ਅੰਦਰ ਸਾਰਾ ਸਿਸਟਮ ਲੱਗਿਆ ਹੋਇਆ ਸੀ। ਤੇ ਉਹ ਸਾਰਾ ਇੱਥੇ ਰਿਹਾ ਨਹੀਂ ਕੁਝ, ਸਾਰਾ ਹੀ ਤੋੜਿਆ। ਇਹ ਨੁਕਸਾਨ ਹੈ ਜੀ ਬਹੁਤ ਬੁਰਾ।
ਆਹ ਪਿ ਆਹ ਪਿਆ ਤੁਹਾਡੇ ਲੰਗਰ ਦਾ ਸਾਰਾ ਜਿਹੜਾ।
ਹਾਂਜੀ, ਉਹ ਸਾਡੇ ਸਾਹਮਣੇ ਪਿਆ, ਤੁਸੀਂ ਦਿਖਾ ਸਕਦੇ ਹੋ ਕੈਮਰਾ ਕਰਕੇ। ਉੱਥੇ ਸਾਰਾ ਲੰਗਰ ਦਾ ਇਹ ਆਪਣਾ ਸੈੱਟ ਪਿਆ, ਲੰਗਰ ਦਾ ਤਾਂ ਕੋਈ ਸਮਾਨ ਉੱਥੇ ਹੈਗਾ ਹੀ ਨਹੀਂ ਬਿਲਕੁਲ ਵੀ।
ਦੇਖੋ, ਇੱਕ ਪਾਸੇ ਤਾਂ ਪ੍ਰਸ਼ਾਸਨ ਕਹਿੰਦਾ ਕਿ ਅਸੀਂ ਬੜੇ ਤਰੀਕੇ ਦੇ ਨਾਲ ਸਾਰਾ ਕੁਝ, ਸਾਰਾ ਆਪਰੇਸ਼ਨ ਦਾ ਹੱਲ ਕੀਤਾ, ਪਰ ਇੱਥੇ ਇਹ ਵੀ ਤਾਂ ਸਵਾਲ ਉੱਠ ਜਾਂਦਾ ਹੈ ਨਾ ਵੀ ਜੇ ਤੁਸੀਂ ਕਾਰਵਾਈ ਕਰਨੀ ਹੋ ਸੀ ਜਾਂ ਤੁਹਾਨੂੰ ਤੁਸੀਂ ਕਹਿ ਰਹੇ ਹੋ ਕਿਸਾਨਾਂ ਨੇ ਸਮਰਥਨ ਦਿੱਤਾ, ਤਾਂ ਇਹ ਸਮਾਨ ਨੂੰ ਵੀ ਢੰਗ ਤਰੀਕੇ ਦੇ ਨਾਲ ਸਾਂਭਿਆ ਜਾ ਸਕਦਾ, ਇੱਕ ਦਿਨ ਹੋਰ ਲੱਗ ਜਾਂਦਾ ਵੱਧ ਤੋਂ ਵੱਧ ਇਹੀ ਸੀ।
ਹਾਂਜੀ ਹਾਂਜੀ ਹਾਂਜੀ। ਦੇਖੋ, ਅਸੀਂ ਜਦੋਂ ਤੋਂ ਲੰਗਰ ਲਾਇਆ, ਇਹ ਗੁਰੂ ਨਾਨਕ ਦੇਵ ਜੀ ਦਾ ਲੰਗਰ ਸੀ। ਅਸੀਂ ਇੱਥੇ ਇਹ ਭੇਦਭਾਵ ਨਹੀਂ ਰੱਖਿਆ ਵੀ ਪੁਲਿਸ ਵਾਲਿਆਂ ਨੂੰ ਨਹੀਂ ਛਕਾਉਣਾ। ਇਹਨਾਂ ਨੂੰ ਵੀ ਸਵੇਰੇ ਠੰਡੀ ਲੱਸੀ ਅਸੀਂ ਜੂਨ ਦੇ ਮਹੀਨੇ 'ਚ ਲਿਆ ਕੇ ਛਕਾਉਂਦੇ ਰਹੇ, ਪੂਰੀ ਇਹਨਾਂ ਦੀ ਸੇਵਾ ਕੀਤੀ। ਇਹਨਾਂ ਦਾ ਇੰਨਾ ਤਾਂ ਫਰਜ਼ ਬਣਦਾ ਸੀ ਵੀ ਸਾਨੂੰ ਕਹਿੰਦੇ ਵੀ ਭਾਈ ਆਪਣਾ ਸਮਾਨ ਪੁੱਟ ਲੈ ਜਾਓ, ਅਸੀਂ ਆਪਣਾ ਸਮਾਨ ਲੈ ਜਾਂਦੇ, ਕੋਈ ਦਿੱਕਤ ਨਹੀਂ ਸੀ। ਇਹ ਹੈ ਵੀ ਇੱਥੇ ਪਿਆ ਹੈ ਸਾਰਾ।
ਦੇਖੋ, ਆ ਆ ਤਸਵੀਰਾਂ ਆ ਤਸਵੀਰਾਂ ਨੇ, ਮੈਂ ਚਾਹੁੰਦਾ ਆ ਨਾ ਤਸਵੀਰਾਂ, ਆ ਲੰਗਰ ਲੰਗਰ ਦੀ ਤਸਵੀਰ ਆ, ਇਹ ਲੰਗਰ ਦਾ ਸ਼ੈੱਡ ਆ ਇਹ ਸਾਰਾ। ਤੇ ਇੱਥੇ ਕੁਛ ਨਹੀਂ, ਬਸ ਉਹ ਗਲਾਸਾਂ ਤੋਂ ਅੰਦਾਜ਼ਾ ਲਾ ਲਓ ਤੁਸੀਂ ਵੀ ਉਸ ਗਲਾਸ ਜਿਨ੍ਹਾਂ ਤੇ ਚਾਹ ਛਕਾਉਂਦੇ ਹੋਣੇ ਉਹ ਗਲਾਸ ਪਏ ਨੇ, ਟੀਨਾਂ ਦਾ ਹਾਲ ਕੀ ਹੋਇਆ ਹੋਇਆ। ਤੇ ਜਿਵੇਂ ਦੱਸ ਰਹੇ ਨੇ ਕਿ ਹੋਰ ਸਮਾਨ ਤਾਂ ਕੁਛ ਲੱਭਿਆ ਹੀ ਨਹੀਂ ਹੈਗਾ, ਮਤਲਬ ਜਿਹੜਾ ਕੁਛ ਜਿਹੜੀ ਚੀਜ਼ ਦੀ ਵਰਤੋਂ ਕਰਦੇ।
ਕੁਝ ਨਹੀਂ ਲੱਭਿਆ ਜੀ। ਅਸੀਂ ਤਾਂ ਹੁਣ ਆਏ ਆ, ਹੁਣ ਤਾਂ ਦੁਪਹਿਰੇ ਸਾਨੂੰ ਟੀਵੀ ਰਾਹੀਂ ਪਤਾ ਲੱਗਿਆ ਵੀ ਉਹ ਕਹਿੰਦੇ ਨੇ ਵੀ ਆਪਣਾ ਸਮਾਨ ਲੈ ਜਾਓ। ਅਸੀਂ ਫਿਰ ਆਏ ਗੱਡੀ ਲੈ ਕੇ, ਮੈਂ ਕਿਹਾ ਪਹਿਲਾਂ ਦੇਖ ਕੇ ਆਈ ਜੇ ਸਮਾਨ ਹੈਗਾ ਤਾਂ ਲਿਆਵਾਂਗੇ ਗੱਡੀ ਕੋਈ। ਇੱਥੇ ਹੈਗਾ ਹੀ ਕੁਝ ਨਹੀਂ ਆ, ਕੀ ਲੈ ਜਾਂਗੇ ਇਹਦਾ, ਕੁਝ ਵੀ ਨਹੀਂ।
ਇਹੋ ਜਿਹੀਆਂ ਨਾ ਪਤਾ ਨਹੀਂ ਕਿੰਨੀਆਂ ਕਹਾਣੀਆਂ ਜਿਹੜੀਆਂ ਨੇ ਉਹ ਬਣ ਗਈਆਂ, ਮਤਲਬ ਰਾਤੋਂ ਰਾਤ ਕਿੰਨੇ ਲੋਕ ਜਿਹੜੇ ਨੇ ਜਿਨ੍ਹਾਂ ਦਾ ਸਾਰਾ ਕੁਝ ਇੱਥੇ ਕਹਿ ਲਓ ਕਿ ਸੈਟਲ ਕੀਤਾ ਹੋਇਆ ਸੀਗਾ, ਉਹ ਸਾਰਾ ਸਮਾਨ ਜਿਹੜਾ ਆ ਉਹ ਸਵੇਰੇ ਆ ਕੇ ਦੇਖਦੇ ਨੇ ਤਾਂ ਇੱਥੇ ਲੱਭਦਾ ਹੀ ਕੁਛ ਨਹੀਂ ਹੈਗਾ, ਕਿਉਂਕਿ ਜਦੋਂ ਜੇਸੀਬੀ ਚੱਲੀ, ਪੋਕਲੇਨ ਚੱਲੀ ਤਾਂ ਚੀਜ਼ਾਂ ਜਿਹੜੀਆਂ ਨੇ ਉਹਨਾਂ ਦੀ ਭੰਨਤੋੜ ਵੀ ਹੋਈ। ਤੇ ਇਹ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਆ ਲੋਕ ਕਹਿੰਦੇ ਨੇ ਕਿ ਜਿਹੜਾ ਆ ਸਾਡਾ ਇੱਥੇ ਟਰਾਲੀਆਂ ਦੇ ਵਿੱਚ ਜਿਹੜਾ ਸਮਾਨ ਪਿਆ ਸੀਗਾ ਉਹ ਸਮਾਨ ਜਿਹੜਾ ਆ ਹੁਣ ਇੱਥੇ ਸਾਨੂੰ ਤਾਂ ਜਦੋਂ ਅਸੀਂ ਆਏ ਆ ਤਾਂ ਸਾਨੂੰ ਤਾਂ ਮਿਲਿਆ ਹੀ ਹੈ ਨਹੀਂ। ਟਰਾਲੀਆਂ ਕੋਈ ਕਿਤੇ ਖੜੀ ਆ, ਕੋਈ ਕਿਤੇ ਖੜੀ ਆ। ਸੋ ਪ੍ਰਸ਼ਾਸਨ ਦਾ ਜਿਹੜਾ ਇਹ ਇਹ ਕਦਮ ਆ, ਇਹਨੇ ਜਿੱਥੇ ਇੱਕ ਰਸਤਾ ਖੁਲਵਾਇਆ ਉੱਥੇ ਜਿਹੜੇ ਲੋਕ ਬੈਠੇ ਸੀਗੇ ਉਹਨਾਂ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਆ ਗੁੱਸਾ ਉਹ ਇਸ ਚੀਜ਼ ਨੂੰ ਲੈ ਕੇ ਹੈਗਾ ਕਿ ਸਾਡਾ ਯਾਰ ਇੱਕ ਸਿਸਟਮ ਦੇ ਨਾਲ ਬਣਾਇਆ ਹੋਇਆ ਸਮਾਨ ਜਿਹੜਾ ਆ ਉਹਦਾ ਵੱਡੇ ਪੱਧਰ ਦੇ ਉੱਤੇ ਨੁਕਸਾਨ ਹੋਇਆ। ਸੋ ਇਹ ਇਹ ਤੁਸੀਂ ਸਾਹਮਣੇ ਦੇਖ ਸਕਦੇ ਹੋ ਤਖਤਪੋਸ਼ ਪਿਆ, ਕੰਬਲ ਪਏ ਨੇ, ਬਰਤਨ, ਮੰਜੇ ਦਾ ਕੀ ਹਾਲ ਹੋਇਆ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ, ਕੂਲਰ ਦੇ ਜਿਹੜੇ ਨੇ ਉਹ ਉਹ ਪਏ ਨੇ, ਕੂਲਰ ਦਾ ਸਮਾਨ ਪਿਆ। ਤੇ ਇਹ ਤਾਂ ਐਵੇਂ ਰੁਲੇ ਹੋਏ ਆ ਜਿਵੇਂ ਮਤਲਬ ਕਹਿ ਲਓ ਕਿ ਦੁਬਾਰਾ ਵਰਤੇ ਵਰਤ ਹੀ ਨਾ ਸਕੇ ਕੋਈ, ਹੈ ਨਾ, ਮਤਲਬ ਇਸ ਤਰੀਕੇ ਦੀ ਕਾਰਵਾਈ ਕੀਤੀ ਗਈ ਆ। ਤੇ ਜਿਵੇਂ ਪ੍ਰਸ਼ਾਸਨ ਨੇ ਸਮੇਂ ਸਿਰ ਸਾਰੇ ਕਿਸਾਨਾਂ ਨੂੰ ਇੱਥੋਂ ਕੱਢ ਲਿਆ ਸੀ ਤਾਂ ਉੱਥੇ ਇਹ ਵੀ ਤਾਂ ਇਹ ਵੀ ਇਹ ਵੀ ਪੋਸੀਬਲ ਹੋ ਸਕਦਾ ਸੀ। ਬਹੁਤ ਲੋਕ ਕਹਿ ਰਹੇ ਨੇ ਕਿ ਪ੍ਰਸ਼ਾਸਨ ਇੱਥੇ ਆਪਣੇ ਪੱਧਰ ਦੇ ਉੱਤੇ ਲੋਕਾਂ ਦਾ ਬੰਦੋਬਸਤ ਕਰਕੇ ਜਿਹੜਾ ਇਹ ਸਮਾਨ ਨੂੰ ਢੰਗ ਤਰੀਕੇ ਦੇ ਨਾਲ ਵੀ ਸਮੇਟ ਸਮੇਟ ਸਕਦਾ ਸੀਗਾ, ਪਰ ਕਹਿ ਲਓ ਕਿ ਇੱਕ ਗੁੱਸੇ 'ਚ ਕੀਤੀ ਕਾਰਵਾਈ ਜਾਂ ਇੱਕ ਉੱਪਰਲੇ ਪੱਧਰ ਤੇ ਜਿਸ ਤਰੀਕੇ ਦੇ ਹੁਕਮ ਹੋਏ ਸੀ ਉਹਨਾਂ ਦੇ ਨਾਲ ਕੀਤੀ ਹੋਈ ਕਾਰਵਾਈ ਇਹ ਦਰਸਾਉਂਦੀ ਆ ਕਿ ਜਿਹੜਾ ਸ਼ੰਭੂ ਦੇ ਉੱਤੇ ਕਿਸਾਨਾਂ ਦੇ ਉੱਤੋਂ ਕਿਸਾਨਾਂ ਦੇ ਵੱਲੋਂ ਜਿਹੜਾ ਪ੍ਰਬੰਧ ਕੀਤਾ ਗਿਆ ਸੀ ਉਸ ਨੂੰ ਪੂਰਾ ਜੜੋਂ ਪੱਟ ਦਿੱਤਾ ਗਿਆ। ਉਹਦੇ 'ਚ ਇਹ ਨਹੀਂ ਦੇਖਿਆ ਗਿਆ ਕਿ ਕਿਹੜੇ ਪਿੰਡ ਦੀ ਟਰਾਲੀ ਆ, ਕਿਹਦਾ ਜਿਹੜਾ ਆ ਇੱਥੇ ਟੈਂਟ ਲਾਇਆ ਹੋਇਆ, ਕਿੱਥੇ ਲੰਗਰ ਚੱਲ ਰਿਹਾ, ਸਾਰਾ ਕੁਝ ਜਿਹੜਾ ਆ ਉਹ ਤਹਿਸ ਨਹਿਸ ਜਿਹੜਾ ਕਰ ਦਿੱਤਾ ਗਿਆ ਏ। ਸ਼ੰਭੂ ਦੀਆਂ ਸ਼ੰਭੂ ਬਾਰਡਰ ਦੀਆਂ ਇਹ ਤਸਵੀਰਾਂ ਨੇ ਜਿੱਥੇ ਹੁਣ ਰਾਤ ਦੀ ਕਾਰਵਾਈ ਤੋਂ ਬਾਅਦ ਟ੍ਰੈਫਿਕ ਵੀ ਸ਼ੁਰੂ ਹੋ ਗਈ ਆ, ਆਮ ਲੋਕਾਂ ਲਈ ਟ੍ਰੈਫਿਕ ਵੀ ਸ਼ੁਰੂ ਹੋ ਗਈ ਆ ਤੇ ਹਲੇ ਤੱਕ ਲੋਕਾਂ ਨੂੰ ਆਪਣੀਆਂ ਟਰਾਲੀਆਂ, ਆਪਣਾ ਸਮਾਨ ਜਿਹੜਾ ਆ ਉਹ ਨਹੀਂ ਲੱਭ ਰਿਹਾ।